ਇੱਧਰ ਧਿਆਨ ਦਿਓ। ਹਾਂਜੀ, ਓਕੇ, ਅੱਖਾਂ ਨਾ ਬੰਦ ਕਰੋ, ਇੱਧਰ ਦੇਖਿਓ।
ਮਾੜਾ ਹਟੂੰਗਾ ਤਾਂ ਕਰਾਂਗੇ।
ਇੱਧਰ ਦੇਖੋ। ਇੱਧਰ ਕਰੋ ਭਾਜੀ, ਇੱਧਰ ਦੇਖੋ ਸਾਬੀ।
ਉਧਰ ਦੇਖੋ। ਲਿਆਂਦਾ ਉਹ ਢੋਲੇ ਕੇ ਲਿਆਂਦਾ ਨਾ।
ਓਕੇ ਭਾਜੀ, ਖਾ ਲਈ ਹੈ ਰੋਟੀ ਖਾਣਾ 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 ਬਸ ਹੀ ਦੇਖ, ਸਨੈਪ ਕਰੋ।
ਸਾਬੀ, ਇੱਧਰ ਵੀ ਦੇਖੋ ਇੱਧਰ।
ਠੀਕ ਹੈ ਜੀ, ਆਜੋ ਜੀ।
ਚੱਲ ਖਿਲਾ ਦੇ, ਖਿਲਾ ਬਰਫੀ ਖਿਲਾ ਦੇ ਆ ਹੁਣ।
ਬਸ ਠੀਕ ਹੈ ਭਾਜੀ, ਰੱਖੋ ਬਰਫੀ।
ਵਾਪਸੀ ਰੱਖ, ਵਾਪਸੀ ਰੱਖਤੀ ਤੂੰ। ਇਹ ਮਿਰਚਾਂ, ਮਿਰਚਾਂ ਇਹਦੇ ਵਿੱਚ।
ਪੱਕੀਆਂ, ਇਹ ਪੱਕੀਆਂ।
ਮਿਰਚਾਂ ਭਰੀਆਂ ਮਿਰਚਾਂ।
ਇਹ ਪੱਕੀਆਂ।
ਸਾਬੀ, ਆਹ ਦੂਜੇ ਪਾਸੇ ਮਿਰਚਾਂ ਆ।
ਉਹ ਪੂਰਾ ਚੂਸ ਕੇ ਦੇ।
ਮਿਰਚਾਂ ਖਾ ਲਈਆਂ। ਠੀਕ ਆ, ਬਸ ਬਸ, ਮਿੱਠਾ ਘੱਟ ਖਾਂਦਾ ਉਹ। ਬਰਫੀ ਦੇ ਹਿਸਾਬ ਨਾਲ ਦੇ ਦੇ ਪੈਸੇ। ਪਾਕਿਸਤਾਨੀ ਉਹ ਘਟ ਜਾਣੇ ਉਦੋਂ ਹੀ। ਜ਼ੀਰੋ ਆ ਕਿੰਨੀ ਹੁੰਦੀ ਪਰ ਪਾਕਿਸਤਾਨ ਕਿੰਨੀ ਤਾੜੀਆਂ ਨੂੰ ਜ਼ੀਰੋ ਕਿੰਨੀ ਹੁੰਦੀ ਇੰਨੇ ਪਤਾ ਸੌਖਾ ਹੀ ਹੈ। ਤਾੜੀ ਨੂੰ ਦੇ ਦੇ।
ਚਲੋ ਚਲੋ, ਬਸ ਠੀਕ ਹੈ, ਠੀਕ ਹੈ, ਓਕੇ ਓਕੇ, ਫਾਈਨ ਫਾਈਨ, ਚਲੋ ਚਲੋ, ਸ਼ਾਬਾਸ਼।
ਵਿਚਾਰੇ ਦੇ ਉੱਤੇ ਕਰਕੇ ਤਾਂ ਨਾ। ਬਸ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਕਰ ਦਿਓ। ਉਹ ਕੈਂਚੀ ਲਿਆਓ ਯਾਰ ਹੋਰ ਇੱਕ।
ਉਹ ਵਾਲੇ ਫੜ ਲਓ।
ਦਸ ਰੁਪਏ ਦੀ ਕੈਂਚੀ ਲਿਆਓ ਬਾਹਰੋਂ ਇੱਕ।
ਪਹਿਲੇ ਤੇ ਉਹ ਲੈ ਲਓ। ਕਿੰਨੇ ਆ ਸਰ? ਸਰਵ ਕਿੰਨੇ ਹੋ ਗਏ? ਸਰਵ ਹੋ ਮੱਚ ਹੋ ਮੱਚ।
ਇਕੱਤੀ ਠੀਕ ਹੈ ਯਾਰ ਭਾਈ, ਇਕੱਤੀ ਠੀਕ ਹੈ ਯਾਰ।
ਠੀਕ ਹੈ, ਠੀਕ ਹੈ, ਡਨ ਡਨ।
ਯਾਰ ਗਿਆਰਾਂ ਸੌ ਦੇਣਾ ਸੀਗਾ।
ਬਾਅਦ ਕਰ ਲਾਂਗੇ, ਬਾਅਦ ਚ ਘਾਟੇ। ਭਾਈ ਭਾਜੀ।
ਰੋਟੀ ਨਹੀਂ ਖਾ।
ਸਵੇਰ ਦੇ ਉੱਤੇ ਹੀ ਆ, ਸਵੇਰ ਦੇ ਉੱਤੇ ਹੀ।
ਠੀਕ ਹੈ ਭਾਈ, ਠੀਕ ਹੈ।
ਆਲਰੇਡੀ ਬਹੁਤ
ਕੱਟ ਦਿਓ, ਕੱਟ ਦਿਓ।
ਆਲਰੇਡੀ ਬਹੁਤ ਲੇਟ ਹੋ ਗਿਆ।
ਬਾਅਦ ਬਾਅਦ ਚ ਕਰਦੇ, ਬਾਅਦ ਚ ਕਰਦੇ।
ਲੈਣ ਦੇਣ ਦੀ ਗੱਲ ਕਰੋ।
ਹਲੋ, ਹੁਣ ਖੁਸ਼ ਆ? ਹੁਣ ਠੀਕ ਆ? ਹੁਣ ਤੱਕ ਚਾਲੀ ਹਜ਼ਾਰ ਹੋ ਗਿਆ। ਇਹ ਸਾਰੇ ਵਾਪਸ ਲੈ ਲਓ, ਬਾਅਦ ਕਰ ਲਓ। ਠੀਕ ਹੈ, ਠੀਕ ਹੈ। ਸਭ ਠੀਕ ਹੈ, ਠੀਕ ਹੈ, ਬਸ ਠੀਕ ਹੈ। ਕਰਦੇ ਕਰਦੇ ਸਭ
ਦੇਈ ਜਾਂਦੇ ਨਾ ਹੋਰ।
ਠੀਕ ਹੈ ਸਭ ਠੀਕ ਹੈ।
ਦੇਈ ਜਾਂਦੇ।